ਨਾਲ ਦੀ ਨਾਲ ਸਜ਼ਾ ਮਿਲੇ ਤੇ ਕੋਈ ਉਹਨਾਂ ਨੂੰ ਬਚ ਕੇ ਨਿਕਲਣ ਦਾ ਰਾਹ ਨਾ ਹੋਵੇ।
ਸਮਾਜ ਦੀ ਸਿਰਜਣਾ ਦੀ ਕਲਪਨਾ ਕਿਵੇਂ ਕਰ ਸਕਾਂਗੇ? ਸੋ ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ, ਆਪਾਂ ਜਿਹੜਾ ਵੀ ਇਦੋਂ ਅਗਲਾ ਜਿਹੜਾ ਪ੍ਰੋਟੈਸਟ ਕਰਨਾ ਹੈ, ਉਹਦੇ ਲਈ ਆਪਾਂ ਹੁਣ ਚੱਲਾਂਗੇ।
ਨਿਰਭਇਆ ਕਾਂਡ ਤੋਂ ਬਾਅਦ ਜਿਹੜਾ ਫਾਸਟ ਟਰੈਕ ਕੋਰਟਾਂ ਦਾ ਨਿਰਮਾਣ ਹੋਇਆ ਸੀਗਾ ਤੇ ਉਹਦੇ ਵਿੱਚ ਜਿਹੜੇ ਫੈਸਲੇ ਵੀ ਆਏ, ਕੀ ਲੱਗਦਾ ਕਿ ਕੋਈ ਬਦਲਾਅ ਆਇਆ ਉਹਦੇ 'ਚ?
ਬਦਲਾਅ ਤਾਂ ਆਪਾਂ ਫੇਰ ਮੰਨੀਏ ਨਾ ਜੇਕਰ ਲੋਕਾਂ ਦੇ ਵਿੱਚ ਕੋਈ ਡਰ ਪੈਦਾ ਹੋਇਆ ਹੋਵੇ।
ਬਾਕੀ ਦੱਸ ਦਿੰਦੇ ਕਮਲ ਜੀ।
ਡਰ ਤਾਂ ਕੋਈ ਹੈ ਹੀ ਨਹੀਂ, ਖੌਫ ਨਹੀਂ ਹੈ ਲੋਕਾਂ ਨੂੰ। ਲਗਾਤਾਰ ਇੱਥੋਂ ਤੱਕ ਕਿ ਜਦੋਂ ਤੱਕ ਜਦੋਂ ਇੰਨਾ ਵੱਡਾ agitation all over the India, ਪੂਰੇ ਦੇਸ਼ ਵਿਆਪੀ ਐਜੀਟੇਸ਼ਨ ਸ਼ੁਰੂ ਹੋ ਚੁੱਕਿਆ ਸੀ ਇਹ ਅੱਠ ਨੌ ਦੀ ਘਟਨਾ ਤੋਂ ਬਾਅਦ, ਉਸ ਤੋਂ ਬਾਅਦ ਵੀ ਅਖਬਾਰਾਂ ਭਰੀਆਂ ਪਈਆਂ ਨੇ। ਅੱਜ ਹੋ ਗਈ ਹੈ ਵੀਹ ਤਰੀਕ ਹੋ ਗਈ ਹੈ, ਤੋ ਉਸ ਅੱਠ ਨੌ ਤੋਂ ਬਾਅਦ ਵੀਹ ਤਰੀਕ ਤੱਕ ਦੀ ਤੁਸੀਂ ਅਖਬਾਰਾਂ ਚੁੱਕ ਕੇ ਦੇਖ ਲਓ ਤਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ। ਜੇ ਤਾਂ ਲੋਕਾਂ ਵਿੱਚ ਖੌਫ ਹੋਵੇ ਤਾਂ ਘੱਟੋ ਘੱਟ ਇੰਨੇ ਵੱਡੇ ਐਜੀਟੇਸ਼ਨ ਤੋਂ ਬਾਅਦ ਹੀ ਕੁਝ ਲੋਕ ਡਰ ਜਾਂਦੇ ਤੇ ਇਦਾਂ ਦੇ ਕਾਰੇ ਨਾ ਕਰਦੇ, ਪਰ ਉਹਨਾਂ ਨੂੰ ਕੋਈ ਖੌਫ ਨਹੀਂ ਹੈ। ਤਾਂ ਇਸ ਤਰ੍ਹਾਂ ਇਸ ਲਈ ਮੈਂ ਮੰਨਦੀ ਹਾਂ ਕਿ ਇਹਨਾਂ ਫਾਸਟ ਟਰੈਕ ਅਦਾਲਤਾਂ ਵੀ, ਇਹ ਵੀ ਇੱਕ ਤਰ੍ਹਾਂ ਦੀ ਹਰ ਸਰਕਾਰ ਦੀ, ਚਾਹੇ ਉਹ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਇੱਕ ਤਰ੍ਹਾਂ ਦੀ ਖਾਨਾ ਪੂਰਤੀ ਹੁੰਦੀ ਹੈ। ਅਸਲ ਦੇ ਵਿੱਚ ਉਹ ਕਿਸੇ ਵੀ ਮੁੱਦੇ ਤੇ ਕੁਝ ਕਰਨਾ ਨਹੀਂ ਚਾਹੁੰਦੇ।
ਲੱਗਦਾ ਕਿ ਇਹ ਮੁਲਜ਼ਮਾਂ ਦੇ ਖਿਲਾਫ ਜਿਹੜਾ ਕੇਸ ਵੀ ਨਹੀਂ ਲੜਨੇ ਚਾਹੀਦੇ ਵਕੀਲਾਂ ਨੂੰ?
ਬਿਲਕੁਲ ਜੀ, ਇਨਸਾਨੀਅਤ ਦੇ ਨਾਤੇ ਜਦੋਂ ਜੇਕਰ ਆਪਾਂ ਨੂੰ ਪਤਾ ਹੈ, ਇੱਕ ਤਾਂ ਹੁੰਦਾ ਨਾ ਕਿ ਕੋਈ ਝੂਠਾ ਕੇਸ ਕਿਸੇ ਤੇ ਪੈ ਗਿਆ, ਤੇ ਇੱਕ ਜੇਕਰ ਆਪਾਂ ਨੂੰ ਪਤਾ ਹੈ, ਸ਼ਰੇਆਮ ਪਤਾ ਹੈ ਕਿ ਇਸ ਬੰਦੇ ਨੇ ਇਹ ਕੰਮ ਕੀਤਾ ਹੈ, ਤਾਂ ਕਈ ਵਕੀਲ ਇਹ ਕਹਿ ਕੇ ਉਹਨਾਂ ਦਾ ਕੇਸ ਲੈ ਲੈਂਦੇ ਹਨ ਕਿ ਸਾਡਾ ਤਾਂ ਪ੍ਰੋਫੈਸ਼ਨ ਹੈ, ਸਾਡੇ ਕੋਲ ਚਾਹੇ ਕੋਈ ਮੁਲਜ਼ਮ ਆ ਜਾਵੇ, ਚਾਹੇ ਕੋਈ ਕਸੂਰਵਾਰ ਆ ਜਾਏ, ਚਾਹੇ ਬੇਕਸੂਰ ਆ ਜਾਏ, ਅਸੀਂ ਤਾਂ ਉਹਨਾਂ ਦਾ ਕੇਸ ਲੜਨਾ ਹੀ ਹੈ। ਪਰ ਤੁਸੀਂ ਆਪਣੇ ਪ੍ਰੋਫੈਸ਼ਨ ਬਾਰੇ ਵੀ ਤਾਂ ਸੋਚੋ ਕਿ ਜਿਹੜਾ ਪ੍ਰੋਫੈਸ਼ਨ ਤੁਸੀਂ ਕਰ ਰਹੇ ਹੋ, ਅਪਣਾ ਰਹੇ ਹੋ, ਕੀ ਤੁਸੀਂ ਉਹਦੇ ਤੇ ਕਾਇਮ ਹੋ, ਤੁਸੀਂ ਆਪਣੇ ਅਸੂਲਾਂ ਤੇ ਕਾਇਮ ਹੋ ਕਿ ਕਿਸੇ ਗੁਨਾਹਗਾਰ ਦਾ ਕੇਸ ਵੀ ਤੁਹਾਨੂੰ ਲੜਨਾ ਚਾਹੀਦਾ? ਤਾਂ ਇਹ ਗੱਲ ਇੱਕ ਇਨਸਾਨੀਅਤ ਦੇ ਨਾਤੇ ਵਕੀਲਾਂ ਨੂੰ ਇਸ ਤਰ੍ਹਾਂ ਦੇ ਲੋਕਾਂ ਦੇ ਕੇਸ ਨਹੀਂ ਲੜਨੇ ਚਾਹੀਦੇ।
ਆਜ਼ਾਦੀ ਦੇ ਪਿਛਲੇ ਦਿਨੀ ਹਿੰਦੁਸਤਾਨ ਦੇ ਵਿੱਚ ਤਾਂ ਜੋ ਆਹ ਘਟਨਾ ਸਾਹਮਣੇ ਆਈ ਹੈ, ਕਿਵੇਂ ਦੇਖਦੇ ਹੋ ਵੀ ਅੱਜ ਵੀ ਸਰਕਾਰਾਂ ਨੂੰ ਜਗਾਉਣ ਵਾਸਤੇ ਪ੍ਰੋਟੈਸਟ ਕਰਨੇ ਪੈ ਰਹੇ ਨੇ?
ਜੀ ਬਿਲਕੁਲ, ਹਰ ਚੀਜ਼ ਲਈ ਪ੍ਰੋਟੈਸਟ ਕਰਨੇ ਪੈ ਰਹੇ ਨੇ। ਇੱਥੇ ਲੋਕਾਂ ਨੂੰ ਆਪਣਾ ਜੀਣ ਦਾ ਅਧਿਕਾਰ ਲੈਣ ਲਈ ਪ੍ਰੋਟੈਸਟ ਕਰਨਾ ਪੈ ਰਿਹਾ ਹੈ ਤੇ ਆਪਣਾ ਬੋਲਣ ਦਾ ਅਧਿਕਾਰ ਲੈਣ ਲਈ ਵੀ ਪ੍ਰੋਟੈਸਟ ਕਰਨਾ ਪੈ ਰਿਹਾ। ਮੂਲ ਦਿੱਤਾ ਹੋਇਆ ਹੈ ਕਿ right of speech, right of expression, ਉਹ ਅੱਜ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਸ਼ਰੇਆਮ ਲੋਕਾਂ ਤੋਂ ਖੋਹ ਰਹੀਆਂ ਨੇ। ਜਿਵੇਂ ਕਿ ਆਪਾਂ ਪਿਛਲੇ ਦਿਨੀ ਵੇਖਿਆ ਕਿ ਜਿਹੜਾ ਇੰਡੀਅਨ ਪੀਨਲ ਕੋਡ ਦੇ ਨਵੇਂ ਕਾਨੂੰਨ ਆਏ ਨੇ, ਤਾਂ ਉਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਇੱਕ ਜ਼ਰੀਆ ਨੇ, ਤੇ ਉਹਨਾਂ ਦੇ ਰਾਹੀਂ ਸਰਕਾਰ ਇਹ ਸਾਬਿਤ ਕਰਨਾ ਚਾਹੁੰਦੀ ਹੈ ਕਿ ਜੋ ਵੀ ਸਰਕਾਰ ਦੇ ਖਿਲਾਫ ਬੋਲੇਗਾ ਉਹਨੂੰ ਦਬਾ ਦਿੱਤਾ ਜਾਏਗਾ, ਉਹਨੂੰ ਬਰਬਾਦ ਕਰ ਦਿੱਤਾ ਜਾਏਗਾ।
ਜੀ।
ਅਧਿਆਪਕਾਂ ਦੇ ਏਕਤਾ ਜਿੰਦਾਬਾਦ। ਦੋਸ਼ੀਆਂ ਨੂੰ ਫਾਂਸੀ ਲਾਓ, ਫਾਂਸੀ ਲਾਓ, ਫਾਂਸੀ ਲਾਓ। ਮਮਤਾ ਬਨਰਜੀ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਮਮਤਾ ਬਨਰਜੀ ਅਸਤੀਫਾ ਦਿਓ।
ਅੱਜ ਫਾਜ਼ਿਲਕਾ
Student Punjab Student Union Democratic Teacher Front के द्वारा फाजिलका में निकाला जा रहा है कैंडल मार्च।
ਦੇਖ ਸਕਦੇ ਹੋ ਕਿ ਇਹਦੇ ਵਿੱਚ ਮਹਿਲਾਵਾਂ ਵੀ ਸ਼ਾਮਿਲ ਨੇ, ਜੈਂਟਸ ਵੀ ਸ਼ਾਮਿਲ ਨੇ। ਉਹਨਾਂ ਵੱਲੋਂ ਉਸ ਕਾਂਡ ਨੂੰ ਅੰਜਾਮ ਦੇਣ ਵਾਲੇ ਜਿਹੜੇ ਕਾਤਲ ਨੇ, ਉਹਨਾਂ ਦੇ ਖਿਲਾਫ, ਰੇਪਿਸਟ ਨੇ, ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਕੈਂਡਲ ਮਾਰਚ ਨਿਕਾਲਿਆ ਜਾ ਰਿਹਾ ਹੈ।
ਸਟੂਡੈਂਟ ਯੂਨੀਅਨ ਤੇ ਡੈਮੋਕ੍ਰੇਸੀ ਟੀਚਰ ਫਰੰਟ ਦੇ ਵੱਲੋਂ ਜਿਹੜਾ ਅੱਜ ਸਾਂਝਾ ਜਿਹੜਾ ਕੈਂਡਲ ਮਾਰਚ ਤੇ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ ਹੈ।
ਪੂਰੇ ਦੇਸ਼ ਦੇ ਵਿੱਚ
ਤੁਹਾਨੂੰ ਪਤਾ ਹੀ ਹੈ, ਜਿਹੜਾ ਇੱਕ ਜਿਹੜਾ ਰੇਪ ਹੁੰਦਾ ਹੈ ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਬੇਰਹਿਮੀ ਦੇ ਨਾਲ ਜਿਹੜੀ ਹੱਤਿਆ ਵੀ ਕਰ ਦਿੱਤੀ ਜਾਂਦੀ ਹੈ। ਤਾਂ ਉਸ ਜਿਹੜਾ ਇਹ ਕੈਂਡਲ ਮਾਰਚ ਪੰਜਾਬ ਸਟੂਡੈਂਟ ਯੂਨੀਅਨ ਤੇ ਡੈਮੋਕ੍ਰੇਸੀ ਟੀਚਰ ਫਰੰਟ ਦੇ ਵੱਲੋਂ ਜਿਹੜਾ ਹੈ
ਮੁਰਦਾਬਾਦ, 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 ਚਲੋ ਚਲੋ।
ਔਰਤ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤ ਵਿਰੋਧੀ ਸਾਰੀਆਂ ਸਰਕਾਰਾਂ ਮੁਰਦਾਬਾਦ।
ਸਾਡੇ ਭਾਈ।
ਮੁਰਦਾਬਾਦ, ਮੁਰਦਾਬਾਦ। ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ। ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ। ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਔਰਤ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਤਕਾਰ ਦੀ ਪੀੜਤਾ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੀੜਤਾ ਡਾਕਟਰ ਨੂੰ ਇਨਸਾਫ ਦਿਓ, ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਓ, ਰੇਪ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਓ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਤਕਾਰੀ ਗੁੰਡਿਆਂ ਨੂੰ ਸ਼ਹਿ ਦੇਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਮਤਾ ਬੈਨਰਜੀ ਅਸਤੀਫਾ ਦਿਓ।